ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸੋ ਅਕਸਰ ਜਿਹੜੀਆਂ ਆਪਾਂ ਗੱਲਾਂ ਕਰਦੇ ਰਹਿੰਦੇ ਆ ਵੀ ਪੈਸਾ ਕਿਵੇਂ ਕਮਾਈਏ, ਕਿਹੜੇ-ਕਿਹੜੇ ਤਰੀਕੇ ਪੈਸਾ ਕਮਾਉਣ ਦੇ ਹੋ ਸਕਦੇ ਆ, ਤੇ ਮੈਂ ਅਕਸਰ ਸਭ ਤੋਂ ਪਹਿਲੀ ਜਿਹੜੀ ਥਾਂ ਵਾ ਉਹ YouTube ਨੂੰ ਦਿੰਦਾ ਵਾਂ ਕਿ YouTube ਤੇ ਚੈਨਲ ਬਣਾਓ, ਇਹ ਤੋਂ ਪੈਸਾ ਕਮਾਓ। ਬਹੁਤ ਵਧੀਆ ਤਰੀਕਾ, ਬਹੁਤ ਵਧੀਆ ਪਲੇਟਫਾਰਮ ਆ ਤੁਹਾਡੇ ਲਈ। ਤੁਸੀਂ ਸਾਰਾ ਕੁਝ ਇਹਦੇ ਤੇ ਕਰ ਸਕਦੇ ਹੋ। ਆਪਣੇ ਹੋਰ ਕੰਮ ਕੋਈ ਵੀ ਕਰਦੇ ਹੋ, ਜਿੱਦਾਂ ਹਾਊਸ ਵਾਈਫਸ ਨੇ, ਉਹ ਆਪਣੇ ਘਰ ਦੇ ਕੰਮ ਕਰਦੇ ਹੋਏ, ਬੱਚਿਆਂ ਨੂੰ ਸਾਂਭਦੇ ਹੋਏ YouTube ਚਲਾ ਸਕਦੀਆਂ ਨੇ, ਕੋਈ ਵੀ ਚੈਨਲ ਬਣਾ ਸਕਦੀਆਂ ਨੇ, ਪੈਸਾ ਵੀ ਕਮਾ ਸਕਦੀਆਂ ਨੇ, ਘਰ ਵੀ ਸਾਂਭ ਸਕਦੀਆਂ ਨੇ। ਅਤੇ ਜਿਹੜਾ ਯੂਥ ਆ, ਕੋਈ ਬੇਰੁਜ਼ਗਾਰ ਹੈ, ਕੋਈ ਕੰਮ ਕਰ ਰਿਹਾ, ਸੈਟਿਸਫਾਈ ਨਹੀਂ ਆ, ਸੈਲਰੀ ਘੱਟ ਹੈ, ਮਤਲਬ ਸਾਰਿਆਂ ਦੀਆਂ ਲੋੜਾਂ ਉਹ YouTube ਪੂਰੀਆਂ ਕਰਦੀ ਆ। ਬਸ ਸ਼ਰਤ ਇਹ ਆ ਕਿ ਆਪਾਂ ਨੂੰ ਪੇਸ਼ੈਂਸ ਰੱਖਣੀ ਪੈਣੀ ਆ ਅਤੇ ਹਾਰਡ ਵਰਕ ਆ ਜਿਹੜਾ YouTube 'ਤੇ ਕਰਨਾ ਪੈਣਾ, YouTube ਨੂੰ ਸਮਝਣਾ ਪੈਣਾ ਕਿ YouTube ਦੇ ਉੱਤੇ ਕਾਮਯਾਬ ਹੁੰਦੇ ਕਿਵੇਂ ਨੇ। ਸੋ ਇੱਕ ਛੋਟੀ ਜਿਹੀ ਕੋਸ਼ਿਸ਼ ਆ ਮੇਰੀ ਤੁਹਾਡੇ ਲਈ, ਤੁਹਾਡੀ ਡਿਮਾਂਡ ਵੀ ਸੀ, ਤੁਸੀਂ ਕਾਫੀ ਕਮੈਂਟ ਵੀ ਕੀਤੇ ਸੀ ਸੋਸ਼ਲ ਮੀਡੀਆ, ਬਾਕੀ ਜਿਹੜੀਆਂ ਇੰਸਟਾ ਜਾਂ facebook ਆ ਉੱਤੇ ਮੈਨੂੰ ਕਿਤੇ ਕਿਤੇ ਮੈਸੇਜ ਵੀ ਆ ਜਾਂਦੇ ਸੀ ਕਿ ਸਾਨੂੰ ਦੱਸੋ ਜੀ ਕਿ ਕਿਵੇਂ ਸ਼ੁਰੂ ਹੁੰਦਾ ਸਾਰਾ ਕੁਝ। ਸੋ ਤੁਹਾਡੇ ਲਈ ਇੱਕ ਛੋਟਾ ਜਿਹਾ ਕੋਰਸ ਜਿਹੜਾ ਬਿਲਕੁਲ ਬਿਗਨਰਸ ਦੇ ਲਈ ਆ, ਉਹ ਮੈਂ ਤਿਆਰ ਕੀਤਾ ਵਾ। ਅੱਧੇ ਘੰਟੇ ਤੋਂ ਵੀ ਛੋਟਾ ਇਹ ਕੋਰਸ ਆ ਤੇ ਬਿਲਕੁਲ ਇੱਕ ਵਾਜਬ ਰੇਟ ਦੇ ਉੱਤੇ ਮੈਂ ਤੁਹਾਨੂੰ ਦਊਂਗਾ। ਅਤੇ ਇਹਦੇ ਲਈ ਤੁਹਾਨੂੰ ਆ ਨੀਚੇ ਮੇਰਾ ਨੰਬਰ ਚੱਲ ਰਿਹਾ, ਇੱਥੇ ਸੰਪਰਕ ਕਰਨਾ ਪੈਣਾ। ਇੱਕ ਬੇਨਤੀ ਆ ਮੇਰੀ ਕਿ ਸਿਰਫ WhatsApp ਕੀਤਾ ਜਾਵੇ ਇਸ ਨੰਬਰ ਦੇ ਉੱਤੇ, ਅਤੇ ਤੁਹਾਨੂੰ ਮੈਂ ਜਿਹੜਾ ਵੀ ਪ੍ਰੋਸੀਜਰ ਆ ਉਹ ਦੱਸੂੰਗਾ, ਅਤੇ ਤੁਸੀਂ ਇਹ ਕੋਰਸ ਆ ਮੈਨੂੰ WhatsApp message ਪਾ ਕੇ ਲੈ ਸਕਦੇ ਹੋ। ਠੀਕ ਆ ਦੋਸਤੋ, ਸੋ ਇਹ ਜਿਹੜੇ ਕੋਰਸ ਦੇ ਵਿੱਚ ਮੈਂ ਪੂਰੀ ਕੋਸ਼ਿਸ਼ ਕੀਤੀ ਆ ਕਿ ਤੁਹਾਨੂੰ ਹੈਲਪ ਮਿਲ ਸਕੇ ਕਿ ਪਹਿਲਾ ਸਟੈਪ ਹੋਊਗਾ ਕਿ ਚੈਨਲ ਆ ਜਿਹੜਾ ਉਹ ਕਿਵੇਂ ਬਣਦਾ ਵਾ ਜੀਮੇਲ I D ਤੋਂ, ਅਤੇ ਦੂਜਾ ਸਟੈਪ ਹੋਊਗਾ ਕਿ ਚੈਨਲ ਦੀ ਜਿਹੜੀ ਸੈਟਿੰਗ ਆ, ਇੱਕ ਸੀਕਰਟ ਸੈਟਿੰਗ ਜਿਹਦੇ ਨਾਲ ਚਾਂਸ ਹੁੰਦੇ ਨੇ ਕਿ ਚੈਨਲ ਜਲਦੀ ਵਾਇਰਲ ਹੁੰਦਾ ਵਾ, ਗਰੋ ਹੁੰਦਾ ਵਾ, ਉਹ ਸੈਟਿੰਗ ਤੁਹਾਨੂੰ ਦੱਸੂਗਾ। ਤੀਜੇ ਨੰਬਰ ਤੇ ਵੀਡੀਓ ਪਾਉਣ ਦਾ ਸਹੀ ਤਰੀਕਾ ਕੀ ਆ, ਅਪਲੋਡਿੰਗ ਕਿਵੇਂ ਕਰਨੀ ਆ, ਉਹਦੇ ਨਾਲ ਵੀ ਚੈਨਲ ਦੇ ਉੱਤੇ ਫਰਕ ਪੈਂਦਾ ਉਹ। ਤੇ ਇੱਕ ਚੌਥਾ ਤੁਹਾਡੇ ਤੁਹਾਡੇ ਲਈ ਇੱਕ ਸੀਕਰਟ ਕਿ ਆਪਾਂ ਜਲਦੀ ਗਰੋ ਕਿਵੇਂ ਕਰ ਸਕਦੇ ਹਾਂ। ਚਾਰ ਜਿਹੜੇ ਸਟੈਪ ਨੇ ਤੁਹਾਨੂੰ ਮੈਂ ਇਸ ਕੋਰਸ ਦੇ ਵਿੱਚ ਅੱਧੇ ਘੰਟੇ ਤੋਂ ਵੀ ਘੱਟ ਸਮੇਂ ਦੇ ਵਿੱਚ ਦੇ ਦੇਣੇ ਨੇ। ਸੋ ਜਲਦੀ ਜਲਦੀ ਮੈਨੂੰ ਤੁਸੀਂ WhatsApp ਕਰਕੇ ਇਹ ਕੋਰਸ ਲੈ ਸਕਦੇ ਹੋ। ਤੇ ਇਹਦੇ ਨਾਲ ਹੀ ਕਈ ਲੋਕ ਨਾ ਇਹ ਵੀ ਕੁਐਸਚਨਸ ਮੈਨੂੰ ਆਉਂਦੇ ਨੇ, ਮੈਂ ਉਹੀ ਕੋਸ਼ਿਸ਼ ਕਰ ਰਿਹਾ ਸਰਵਿਸ ਦੇਣ ਦੀ, ਜਿਹੜੇ ਮੈਨੂੰ ਕੁਝ ਸਵਾਲ ਆਉਂਦੇ ਨੇ। ਕਈ ਲੋਕ ਕਹਿੰਦੇ ਨੇ ਅਸੀਂ ਮੋਨੇਟਾਈਜ਼ ਕਰਾ ਕੇ ਹੀ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ। ਦੇਖੋ, ਇੱਥੇ ਗੱਲ ਮੈਂ ਇੱਕ ਕਲੀਅਰ ਕਰਨਾ ਚਾਹੁੰਦਾ, ਮੋਨੇਟਾਈਜ਼ ਬੇਸ਼ੱਕ ਕਰਵਾ ਲਓ, ਤੁਹਾਨੂੰ ਹਾਰਡ ਵਰਕ ਫੇਰ ਵੀ ਕਰਨਾ ਪੈਣਾ। ਮੋਨੇਟਾਈਜ਼ ਚੈਨਲ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਤੁਹਾਨੂੰ ਨਾਲ ਹੀ ਡਾਲਰ ਆਉਣੇ ਸ਼ੁਰੂ ਹੋ ਜਾਣਗੇ, ਪਰ ਫੇਰ ਵੀ ਕੁਝ ਲੋਕ ਚਾਹੁੰਦੇ ਨੇ ਕਿ ਅਸੀਂ ਸਿੱਧਾ ਮੋਨੇਟਾਈਜ਼ ਚੈਨਲ 'ਤੇ ਹੀ ਕੰਮ ਸ਼ੁਰੂ ਕਰਨਾ। ਸੋ ਉਹਨਾਂ ਲੋਕਾਂ ਦੇ ਲਈ ਖਾਸ, ਤੁਸੀਂ ਜੇ ਆਪਣੇ ਚੈਨਲ ਨੂੰ ਮੋਨੇਟਾਈਜ਼ ਵੀ ਕਰਵਾਉਣਾ ਚਾਹੁੰਦੇ ਹੋ ਸਾਡੇ ਜ਼ਰੀਏ, ਤਾਂ ਵੀ ਤੁਸੀਂ ਇਹ ਥੱਲੇ ਜਿਹੜਾ ਨੰਬਰ ਚੱਲ ਰਿਹਾ ਤੇ ਸਿਰਫ WhatsApp ਤੁਸੀਂ ਕਰ ਸਕਦੇ ਹੋ। ਠੀਕ ਆ ਦੋਸਤੋ, ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਇਹ ਜਾਣਕਾਰੀ ਆ ਜਿਹੜੀ ਤੁਹਾਡੇ ਲਈ ਲੈ ਕੇ ਆਇਆ ਸੀ। ਸੋ ਹੋਰ ਬਹੁਤ ਸਾਰੇ ਅੱਗੇ ਕੋਰਸ ਤੁਹਾਡੇ ਲਈ ਤੁਹਾਡੇ ਲਈ ਹੋਰ ਜਿੰਨੀ ਵੀ ਮਦਦ ਮੇਰੀ ਮੇਰੇ ਵੱਲੋਂ ਹੋ ਸਕੂਗੀ, ਜਿੰਨੀ ਕੁ ਜਾਣਕਾਰੀ ਮੈਂ ਰੱਖਦਾ ਤੁਹਾਡੇ ਲਈ ਮੈਂ ਸਾਂਝੀ ਕਰਨ ਦੀ ਕੋਸ਼ਿਸ਼ ਕਰਦਾ ਰਹੂੰਗਾ, ਤੁਹਾਡੇ ਤੁਹਾਡੀ ਹੈਲਪ ਕਰਨ ਦੀ ਕੋਸ਼ਿਸ਼ ਕਰਦਾ ਰਹੂੰਗਾ ਤਾਂ ਕਿ ਤੁਸੀਂ ਕਾਮਯਾਬ ਹੋਵੋ, ਘਰ ਦੇ ਵਿੱਚ ਹੱਥ ਵਟਾਵੋ ਅਤੇ ਜਿਹੜੀਆਂ ਹੋਰ ਮਾੜੇ ਕੰਮ ਆਪਾਂ ਕਰ ਰਹੇ ਹਾਂ ਉਹਨਾਂ ਤੋਂ ਉਹਨਾਂ ਵੱਲ ਸਾਡਾ ਧਿਆਨ ਨਾ ਜਾਵੇ ਅਤੇ ਅਸੀਂ ਆਪਣੇ ਆਪ ਨੂੰ ਬਿਜ਼ੀ ਰੱਖ ਸਕੀਏ। ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਮੈਨੂੰ WhatsApp ਕਰ ਸਕਦੇ ਹੋ ਇਹ ਕੋਰਸ ਲੈਣ ਦੇ ਲਈ।